NK Sharma Shiromani Akali Dal ਦੇ ਉਮੀਦਵਾਰ ਪਟਿਆਲਾ ਤੋਂ, ਔਰ ਕੱਲ ਪਟਿਆਲਾ ਦੇ ਵਿੱਚ ਇੱਕ ਵੱਡੀ ਰੈਲੀ ਹੈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਕੀਤੀ ਗਈ। ਕਿੰਨਾ ਕੁ ਅਸਰ ਪਏਗਾ, ਕਿੰਨਾ ਕੁ ਫਰਕ ਪਏਗਾ, ਇਹ ਵੀ ਸਮਝਣ ਦੀ ਕੋਸ਼ਿਸ਼ ਕਰਾਂਗੇ। ਸ਼ਰਮਾ ਸਾਹਿਬ, ਬਹੁਤ ਬਹੁਤ ਸਵਾਗਤ ਹੈ। ਸ਼ਰਮਾ ਸਾਹਿਬ, ਕੱਲ ਜਿਹੜੀ ਰੈਲੀ ਹੋਈ ਹੈ, ਬੀਜੇਪੀ ਤਾਂ ਪੱਬਾਂ ਭਾਰ ਹੈ, ਕਹਿੰਦੇ ਕਿ ਰੈਲੀ ਤੋਂ ਬਾਅਦ ਤਾਂ ਪੂਰਾ ਮਾਹੌਲ ਹੀ ਬਦਲ ਗਿਆ ਪਟਿਆਲੇ ਦਾ, ਬੀਜੇਪੀ ਪਹਿਲੇ ਨੰਬਰ ਤੇ ਚੱਲ ਰਹੀ ਹੈ।
ਬਹੁਤ ਮਿਹਰਬਾਨੀ ਹਰਪ੍ਰੀਤ ਜੀ।
ਜੀ।
ਜਿਸ ਦਿਨ ਮੈਨੂੰ ਟਿਕਟ ਮਿਲੀ ਨਾ ਜੀ, ਤੁਸੀਂ ਵੀ ਬੜੇ ਬੜੇ ਪ੍ਰੈਸ ਰਿਪੋਰਟਰ ਵੀ ਆਏ ਵੀ ਜੀ ਮਹਿਲਾਂ ਵਾਲੇ ਆ, 20 ਸਾਲ ਐਮਪੀ ਰਹੇ ਆ, ਦੋ ਵਾਰੀ ਸੀਐਮ ਰਹੇ ਆ, ਤੁਸੀਂ ਜੀ ਕਿਸ ਤਰ੍ਹਾਂ ਮੁਕਾਬਲਾ ਕਰੋਗੇ, ਰਾਇਲ ਫੈਮਲੀਆਂ 'ਚ ਪੈਦਾ ਹੋਏ।
ਹਾਂ, ਹੂੰ ਹੂੰ ਹਾਂ ਹੂੰ ਹੂੰ
ਇਹ ਉਹ ਇੱਕ ਪਾਸੇ ਉਹ ਬੰਦੇ, ਇੱਕ ਪਾਸੇ ਤੁਸੀਂ ਪੇਂਡੂ ਬੰਦੇ ਆ, ਪਿੰਡਾਂ ਤੋਂ ਚੱਲ ਕੇ ਇੱਥੇ ਤੱਕ ਪਹੁੰਚੇ ਆ।
ਜੀ।
ਮੈਂ ਜਦੋਂ ਕੰਪੇਨ ਤੇ ਨਿਕਲਿਆ ਨਾ ਜੀ, ਇੱਕ ਲਾਈਨ ਦੀ ਕੰਪੇਨ ਮੈਂ ਕਰੀ।
ਜੀ, ਹੂੰ
ਮੈਂ ਕਿਹਾ ਉਮੀਦਵਾਰਾਂ ਦਾ ਕਿਰਦਾਰ ਔਰ ਕਾਰਗੁਜ਼ਾਰੀ ਦੋਨੇ ਦੇਖ ਕੇ ਫੈਸਲੇ ਲਿਓ।
ਹੂੰ ਹੂੰ ਹੂੰ
ਅੱਜ ਹਾਲਾਤ ਇਹ ਹੋ ਗਈ ਵੀ ਜਿਹੜੇ ਆਪਣੇ ਆਪ ਨੂੰ ਮਹਿਲਾਂ ਵਾਲੇ ਕਹਿੰਦੇ ਤੇ ਨਾ ਸ਼ਹਿਰਾਂ 'ਚ ਵੜਨ ਦੀ ਜਗ੍ਹਾ ਮਿਲ ਰਹੀ ਆ, ਨਾ ਪਿੰਡਾਂ ਦੀ ਜਗ੍ਹਾ ਮਿਲਣੀ ਆ।
ਜੀ, ਹਾਂ, ਬਿਲਕੁਲ ਠੀਕ, ਹਾਂ,
ਸਿੰਘਾਸਨ ਜਿਹੜਾ ਟੋਟਲ ਹਿੱਲ ਗਿਆ ਔਰ ਇਹ ਪਹਿਲੀ ਵਾਰੀ ਹੋਇਆ ਜਿਹੜੇ ਮਹਿਲਾਂ 'ਚ ਬੈਠ ਕੇ ਜਿੱਤਦੇ ਤੇ ਅੱਜ ਧੁੱਪਾਂ 'ਚ ਘੁੰਮਦੇ ਫਿਰ ਰਹੇ ਆ ਔਰ ਉਹਨਾਂ ਨੂੰ ਆਪਣੀ ਮਦਦ ਵਾਸਤੇ ਨਰਿੰਦਰ ਮੋਦੀ ਜੀ ਨੂੰ ਪਟਿਆਲੇ ਦੇ ਅੰਦਰ ਰੈਲੀ ਕਰਨ ਵਾਸਤੇ ਬੁਲਾਉਣਾ ਪਿਆ।
ਹੂੰ ਜੀ ਜੀ, ਹੂੰ ਹੂੰ ਹੂੰ
ਮੈਂ ਸਮਝਦਾ ਕਿ ਇਹ ਮੇਰੀ ਪਹਿਲੀ ਜਿੱਤ ਹੈਗੀ ਆ ਵੀ ਉਹਨਾਂ ਨੇ ਦੇਖ ਲਿਆ ਵੀ ਆਪਣੇ ਜਦੋਂ ਹੱਥ ਖੜੇ ਹੋ ਗਏ, ਫਿਰ ਪ੍ਰਧਾਨ ਮੰਤਰੀ ਜੀ ਨੂੰ ਪਟਿਆਲੇ 'ਚ ਬੁਲਾਇਆ।
ਹੂੰ ਜੀ, ਹੂੰ
ਪਰ ਮੈਂ ਇਹ ਚੈਲੰਜ ਨਾਲ ਕਹਿ ਸਕਦਾ ਕਿ ਮਹਾਰਾਣੀ ਸਾਹਿਬ ਦੀ ਡੁੱਬਦੀ ਬੇੜੀ ਨੂੰ ਹੁਣ ਕੋਈ ਵੀ ਬਚਾ ਨਹੀਂ ਸਕਦਾ, ਕਿਉਂਕਿ 20 ਸਾਲ ਐਮਪੀ ਰਹੇ ਆ।
ਹੂੰ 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 ਜੀ,
ਮੈਂ ਬੇਨਤੀ ਕਰੀ ਤੀ ਵੀ ਆਪਣੀ ਕਾਰਗੁਜ਼ਾਰੀ ਉਹ ਦੱਸਣ, ਇੱਕ ਸਿੰਗਲ ਪ੍ਰੋਜੈਕਟ ਵੀ ਮੇਰੇ ਡੇਰਾ ਸੀ ਜਾਂ ਪਟਿਆਲਾ ਲੋਕ ਸਭਾ ਹਲਕੇ 'ਚ ਲੈ ਕੇ ਨਹੀਂ ਆਏ।
ਹਾਂ, ਹੂੰ ਹੂੰ ਹੂੰ
ਘੱਗਰ ਆ, ਤੁਸੀਂ ਦੇਖੋ ਵੀ ਕਿਸਾਨ ਹਰ ਸਾਲ ਹੜ੍ਹ ਦੀ ਮਾਰ ਹੇਠ ਆਉਂਦੇ ਆ, ਹਰ ਸਾਲ ਵਿਚਾਰੇ ਆਪਣੀ ਜ਼ਮੀਨ ਠੀਕ ਹੋ ਜਾਂਦੇ ਆ ਤੇ ਦੁਬਾਰਾ ਹੜ੍ਹ ਜਾਂਦੇ।
ਜੀ, ਹੂੰ ਹੂੰ
ਚਾਰ ਵਾਰੀ ਐਮਪੀ ਰਹੇ, ਦੋ ਵਾਰੀ ਸੀਐਮ ਰਹੇ, ਇੱਕ ਬੰਨ ਨਹੀਂ ਬਣਾ ਸਕੇ ਘੱਗਰ ਦੇ ਉੱਤੇ।
ਹੂੰ ਹੂੰ ਸ਼ਰਮਾ ਸਾਹਿਬ,
ਬਾਦਲ ਸਾਹਿਬ ਨੇ ਸਾਰੇ ਪੰਜਾਬ ਦੀਆਂ ਸੜਕਾਂ ਬਣਾਈ, ਏਅਰਪੋਰਟ ਬਣਾਏ, ਥਰਮਲ ਪਲਾਂਟ ਬਣਾਏ, ਲੋਕ ਭਲਾਈ ਦੀਆਂ ਸਕੀਮਾਂ ਲਾਗੂ ਕਰੀਆਂ, ਇੱਕ ਸੜਕ।
ਵਾਅਦਾ ਕਰਦੇ ਹੋ ਪੰਜਾਬ ਦੇ ਲੋਕਾਂ ਨਾਲ, ਪੰਜਾਬ ਦੇ ਲੋਕਾਂ ਨਾਲ ਵਾਅਦਾ ਕਰਦੇ ਹੋ, ਪਟਿਆਲੇ ਦੇ ਲੋਕਾਂ ਨਾਲ ਵਾਅਦਾ ਕਰਦੇ ਹੋ ਕਿ ਜੇ ਤੁਹਾਨੂੰ ਚੁਣਿਆ ਜਾਂਦਾ, ਤਾਂ ਘੱਗਰ ਦਾ ਫਾਹਾ ਵੱਢ ਦੋਗੇ? ਕਿਉਂਕਿ ਘੱਗਰ ਬਹੁਤ ਤਬਾਹੀ ਮਚਾਉਂਦਾ, ਹਾਲ ਹੀ ਦੇ ਵਿੱਚ ਤਬਾਹੀ ਮਚਾ ਕੇ ਹਟਿਆ।
ਦੇਖੋ ਹਰਪ੍ਰੀਤ ਜੀ, ਮੈਂ ਬੇਨਤੀ ਕਰਦਾ ਕਿ ਅੱਜ ਇਲੈਕਸ਼ਨਾਂ ਦਾ ਟਾਈਮ ਆ, ਹਰ ਕੋਈ ਵਾਅਦਾ ਕਰੂਗਾ, ਕਿਉਂਕਿ ਪਿਛਲੇ ਦੋ ਸਰਕਾਰਾਂ ਜਿਹੜੀ ਝੂਠੇ ਵਾਅਦਿਆਂ ਕਰਕੇ ਬਣੀਆਂ, ਇਸ ਕਰਕੇ ਲੋਕਾਂ ਦਾ ਦੁਬਾਰਾ ਕੌਨਫੀਡੈਂਸ ਆ ਜਿਹੜਾ ਅਕਾਲੀ ਦਲ 'ਚ ਆ।
ਹੂੰ ਜੀ, ਹੂੰ ਹੂੰ ਜੀ,
ਮੈਂ ਕਮਿਟਮੈਂਟ ਕਰਦਾ ਆ ਕਿ ਜਿਹੜਾ ਘੱਗਰ ਦਾ ਬੰਨ ਔਰ ਘੱਗਰ ਦੇ ਅੰਦਰ ਚੈੱਕ ਡੈਮ।
ਹਾਂ, ਹੂੰ
ਮੇਰੀ ਪ੍ਰਾਇਓਰਟੀ ਹੋਊਗੀ, ਸਭ ਤੋਂ ਪਹਿਲਾਂ ਮਸਲਾ ਚੱਕ ਕੇ ਇਸ ਨੂੰ ਹੱਲ ਕਰਾਵਾਂਗਾ।
ਹੂੰ
ਦੂਸਰਾ, ਪਟਿਆਲੇ ਤੋਂ ਰੇਲਵੇ ਟਰੈਕ ਬਣਨਾ ਸਮਾਣੇ ਤੱਕ, ਉਹ ਟਰੈਕ ਬਣਵਾਵਾਂਗੇ।
ਹੂੰ ਹੂੰ
ਤੀਸਰੇ, ਤੁਸੀਂ ਦੇਖੋ ਵੀ ਇਹ ਮਹਾਰਾਜੇ ਸੀਐਮ ਰਹੇ ਦੋ ਦੋ ਵਾਰੀ, ਸਰਹੰਦ ਰੋਡ ਨਹੀਂ ਡਬਲ ਕਰ ਸਕੇ।
ਜੀ ਜੀ
ਬਾਦਲ ਸਾਹਿਬ ਨੇ ਪੂਰੇ ਪੰਜਾਬ ਦੀ ਡਿਵੈਲਪਮੈਂਟ ਕਰੀ, ਉਹ ਰੋਡ ਵੀ ਡਬਲ ਕਰਨੀ ਆ।
ਹੂੰ ਹੂੰ
ਔਰ ਸਭ ਤੋਂ ਵੱਡੀ ਜਿਹੜੀ ਮੇਰੀ ਪ੍ਰਾਇਓਰਟੀ ਅੱਜ, ਘੱਗਰ ਦੇ ਅੰਦਰ ਪੋਲਿਊਸ਼ਨ ਬਹੁਤ ਜ਼ਿਆਦਾ ਹੋ, ਜਿਹੜਾ ਅਨਟ੍ਰੀਟਡ ਵਾਟਰ ਫੈਕਟਰੀਆਂ ਦਾ ਔਰ ਘਰਾਂ ਦਾ ਉਹਦੇ 'ਚ ਗਿਰ ਰਿਹਾ, ਉਹ ਕਲੀਨ ਕਰਨਾ ਤਾਂ ਕਿ ਜਿਹੜੀ ਕੈਂਸਰ ਵਰਗੀ ਨਾਮੁਰਾਦ ਬਿਮਾਰੀ ਫੈਲ ਰਹੀ ਆ, ਉਹਨੂੰ ਰੋਕਣਾ।
ਜੀ ਹੂੰ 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 ਹੂੰ
ਤੀਸਰੀ ਗੱਲ, ਅੱਜ ਬੇਰੁਜ਼ਗਾਰੀ ਇੰਨੀ ਜ਼ਿਆਦਾ, ਨਸ਼ੇ ਘਰ ਘਰ ਵਿਕ ਰਹੇ ਆ, ਬੇਰੁਜ਼ਗਾਰ ਨੌਜਵਾਨ ਪਿੰਡਾਂ 'ਚ ਘੁੰਮ ਰਹੇ ਆ ਜਾਂ ਵਿਦੇਸ਼ਾਂ ਦੇ ਅੰਦਰ ਘਰ ਦੇ ਘਰ ਖਾਲੀ ਹੋ ਗਏ।
ਹੂੰ ਜੀ ਹੂੰ ਹੂੰ ਜੀ
ਕੋਈ ਵੱਡਾ ਪ੍ਰੋਜੈਕਟ, ਜਿਸ ਤਰ੍ਹਾਂ ਬੀਬਾ ਹਰਸਿਮਰਤ ਕੌਰ ਬਾਦਲ ਜੀ ਬਠਿੰਡੇ ਦੇ ਅੰਦਰ ਜਿਹੜਾ ਰਿਫਾਈਨਰੀ ਲੈ ਕੇ ਆਏ ਸੀਗੇ, ਉੱਥੇ ਏਮਸ ਲੈ ਕੇ ਆਏ, ਤੇ ਉਹੋ ਜਿਹਾ ਵੱਡਾ ਪ੍ਰੋਜੈਕਟ ਪਟਿਆਲੇ ਦੇ ਅੰਦਰ ਲਾਵਾਂਗੇ।
ਹੂੰ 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 ਉਹ ਪਟਿਆਲੇ ਚ ਲੈ ਕੇ।
ਲੋਕ ਸਭਾ ਦੇ ਅੰਦਰ ਪੰਜਾਬ ਦੇ ਹੱਕਾਂ ਦੀ ਲੜਾਈ ਡਟ ਕੇ ਲੜਾਂਗਾ।
ਹੂੰ ਇੱਕ ਸ਼ਰਮਾ ਸਾਹਿਬ, ਇੱਕ ਸਵਾਲ, ਮੈਂ ਸਮਝ ਗਿਆ ਜੀ।
ਪਹਿਲੀ ਵਾਰੀ ਸ਼੍ਰੋਮਣੀ ਅਕਾਲੀ ਦਲ ਨੇ ਇੱਕ ਵਰਕਰ ਨੂੰ ਮਾਣ ਸਤਿਕਾਰ ਦਿਆ। ਸੋ ਮੈਂ ਲੋਕਾਂ ਨੂੰ ਇਹੀ ਬੇਨਤੀ ਕਰ ਰਿਹਾ ਵੀ ਤੁਸੀਂ ਇੱਕ ਮੌਕਾ ਮੈਨੂੰ ਦੇਖ ਕੇ ਦਿਓ, ਤੁਹਾਨੂੰ ਉਲਾਂਭਾ ਨਹੀਂ ਆਊ।
ਜੀ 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 ਸ਼ਰਮਾ ਸਾਹਿਬ, ਸਵਾਲ ਇਹ ਹੈ ਕਿ ਪਟਿਆਲਾ ਦੇ ਵਿੱਚ ਫਾਈਟ ਬਹੁਤ ਟਫ ਹੈ। ਇੱਕ ਪਾਸੇ ਕੈਬਨਿਟ ਵਜ਼ੀਰ ਖੜੇ ਹੋਏ ਨੇ, ਇੱਕ ਪਾਸੇ ਮਹਾਰਾਣੀ ਪ੍ਰਨੀਤ ਕੌਰ ਜਿਹੜੇ ਕਈ ਵਾਰ ਸਾਂਸਦ ਰਹਿ ਚੁੱਕੇ ਨੇ, ਇੱਕ ਪਾਸੇ ਡਾਕਟਰ ਗਾਂਧੀ, ਉਹ ਵੀ ਸਾਂਸਦ ਰਹਿ ਚੁੱਕੇ ਨੇ।
ਹਾਂਜੀ ਹਰਪ੍ਰੀਤ ਜੀ,
ਮਤਲਬ ਤੁਹਾਡਾ ਮੁਕਾਬਲਾ ਦੋ ਸਾਂਸਦ ਤੇ ਇੱਕ ਮੰਤਰੀ ਦੇ ਨਾਲ ਹੈ। ਫਿਰ ਤੁਸੀਂ ਆਪਣੇ ਆਪ ਨੂੰ ਕਿੱਥੇ ਖੜਾ ਮਹਿਸੂਸ ਕਰਦੇ ਹੋ? ਉਹ ਇੰਨੇ ਐਕਸਪੀਰੀਅੰਸ ਬੰਦੇ ਜਿਹੜੇ ਸਾਂਸਦ ਵੀ ਰਹੇ, ਜਿਹੜੇ ਮਿਨਿਸਟਰ ਵੀ ਰਹੇ, ਤੁਸੀਂ ਆਪਣੇ ਆਪ ਨੂੰ ਕਿੱਥੇ ਖੜਾ ਮਹਿਸੂਸ ਕਰਦੇ ਹੋ?
ਹਰਪ੍ਰੀਤ ਜੀ, ਮੈਂ ਬੇਨਤੀ ਕਰਾਂ,
ਹੂੰ
ਹਰਪ੍ਰੀਤ ਜੀ, ਮੈਂ ਬੇਨਤੀ ਕਰਾਂ ਵੀ ਇਹ ਬੜੇ ਬੜੇ ਮਿਨਿਸਟਰ ਜ਼ਰੂਰ ਆ, ਪਰ ਇਹਨਾਂ ਨੇ ਮਿਨਿਸਟਰੀਆਂ ਲੈ ਕੇ ਆਪਣੇ ਘਰ ਭਰੇ ਆ, ਕੋਈ ਲੋਕ ਭਲਾਈ ਦੇ ਕੰਮ ਨਹੀਂ ਕਰੇ।
ਜੀ ਹੂੰ ਹੂੰ ਹੂੰ
ਮੈਂ ਬਲਬੀਰ ਸਿੰਘ ਦੀ ਗੱਲ ਕਰਾਂ ਤੁਹਾਨੂੰ, 3 ਸਾਲ ਦੀ ਉਹਨੂੰ ਸਜ਼ਾ ਹੋਈ ਵੀ ਆ।
ਜੀ ਹੂੰ
ਉਹ ਵੀ ਹੁਣ ਮੈਂ ਗੱਲ ਨਹੀਂ ਕਹਿਣਾ ਚਾਹੁੰਦਾ ਵੀ ਕਿਸ ਕਰਕੇ ਹੋਈ ਆ, ਉਹਦੀ ਆਪਣੀ ਸਿਸਟਰ ਇਨ ਲਾ ਨੇ ਪਰਚਾ ਦਰਜ ਕਰਵਾਇਆ, ਉਹਦੇ ਤੇ ਸਜ਼ਾ ਹੋਈ। ਫਿਰ ਸਭ ਤੋਂ ਵੱਡੀ ਗੱਲ ਜਿਹੜੀ 24 ਪਿੰਡਾਂ 'ਚ ਉਹਦੇ ਹਲਕੇ 'ਚ ਜ਼ਮੀਨ ਐਕਵਾਇਰ ਹੋਈ, ਜ਼ਮੀਨ ਸਰਕਾਰ ਦੇ ਨਾਂ ਤੇ ਚੜ੍ਹ ਗਈ, ਜ਼ਮੀਨ ਦੇ ਟੈਂਡਰ ਵੀ ਲੱਗੇ 764 ਕਰੋੜ ਰੁਪਏ ਦੇ ਸੜਕ ਬਣਨ ਦੇ, ਤੇ ਜ਼ਿਮੀਂਦਾਰਾਂ ਨੂੰ 1 ਰੁਪਿਆ ਵੀ ਨਹੀਂ ਮਿਲਿਆ।
ਹੂੰ ਜੀ ਹੂੰ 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 ਹੂੰ
ਹੁਣ ਡਿਪਟੀ ਕਮਿਸ਼ਨਰ ਕਹਿ ਰਿਹਾ ਵੀ ਜਿਹੜੀ ਨੈਸ਼ਨਲ ਹਾਈਵੇ ਦੇ ਨੇੜੇ ਜ਼ਮੀਨ ਆ ਉਹਦੀ ਕੀਮਤ ਆ 20 ਲੱਖ ਰੁਪਏ ਕਿੱਲਾ ਤੇ ਜਿਹੜੀ ਪਿੱਛੇ 18 ਲੱਖ ਰੁਪਏ ਕਿੱਲਾ।
ਹੂੰ ਹੂੰ
ਬਾਦਲ ਸਾਹਿਬ ਨੇ ਉੱਥੇ ਹੀ 2016 ਚ 1 ਕਰੋੜ 93 ਲੱਖ ਰੁਪਏ ਕਿੱਲੇ ਦਾ ਲਿਆ।
ਹੂੰ
ਜਿਹੜਾ ਵਿਅਕਤੀ ਕੈਬਨਿਟ ਵਜ਼ੀਰ ਬਣ ਕੇ ਆਪਣੇ ਲੋਕਾਂ ਨੂੰ ਇਨਸਾਫ ਨਹੀਂ ਦੇ ਸਕਿਆ, ਉਹ ਐਮਪੀ ਬਣ ਕੇ ਕਿਆ ਕਰੂਗਾ ਜੀ?
ਜੀ ਹੂੰ
ਫਿਰ ਰਜਿੰਦਰਾ ਹਸਪਤਾਲ ਦੇਖ ਲਿਓ, ਪੱਖੇ ਏਸੀ ਤੱਕ ਨਹੀਂ ਉੱਥੇ ਚੱਲਦੇ, ਮਰੀਜ਼ ਪੀਜੀਆਈ ਨੂੰ ਰੈਫਰ ਹੁੰਦੇ, ਉੱਥੇ ਇਲਾਜ ਤੱਕ ਨਹੀਂ ਹੁੰਦਾ।
ਹੂੰ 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 ਹੂੰ
ਸੁਵਿਧਾ ਕੇਂਦਰਾਂ ਦੇ ਕੁੱਚੀ ਮਾਰ ਕੇ ਮੁਹੱਲਾ ਕਲੀਨਿਕ ਲਿਖਦਿਆਂ ਉੱਥੇ ਕੱਖ ਨਹੀਂ ਹੋਇਆ।
ਹੂੰ
ਕਹਿੰਦੇ ਤੇ 16 ਮੈਡੀਕਲ ਕਾਲਜ ਬਣਾਵਾਂਗੇ, ਇੱਕ ਸਟਾਰਟ ਨਹੀਂ ਕਰਿਆ।
ਹੂੰ ਹੂੰ
ਮਹਾਰਾਣੀ ਪ੍ਰਨੀਤ ਕੌਰ ਜੀ 20 ਸਾਲ ਬਾਈ 20 ਸਾਲ ਮੈਂਬਰ ਪਾਰਲੀਮੈਂਟ ਰਹੇ ਆ, ਤੁਸੀਂ ਗੂਗਲ ਤੇ ਚੈੱਕ ਕਰੋ, 55% ਗ੍ਰਾਂਟ ਡਿਸਕ੍ਰਿਸ਼ਨਰੀ ਲੈਪਸ ਹੋਈ ਆ।
ਜੀ ਹੂੰ ਹੂੰ ਵਰਤੀ ਨਹੀਂ ਗਈ।
ਜਿਹੜਾ ਲੀਡਰ ਆਪਣੇ ਕੋਲ ਆਈ ਹੋਈ ਗ੍ਰਾਂਟ ਚੈੱਕ ਕਰਕੇ ਹਲਕੇ ਦੀ ਬਿਹਤਰੀ ਤੇ ਖਰਚ ਨਹੀਂ ਕਰ ਸਕਦਾ, ਹੋਰ ਲੋਕ ਉਹ ਤੋਂ ਕਿਆ ਉਮੀਦ ਕਰਨਗੇ?
ਹੂੰ
ਫਿਰ ਦਲ ਬਦਲੂ, ਅੱਜ ਤੱਕ ਵੀ ਮੈਂਬਰ ਪਾਰਲੀਮੈਂਟ ਕਾਂਗਰਸ ਦੇ ਆ, ਵੋਟਾਂ ਬੀਜੇਪੀ ਵਾਸਤੇ ਮੰਗ ਰਹੇ ਆ। ਦੂਸਰੇ ਪਾਸੇ ਗਾਂਧੀ ਜੀ ਆ, ਪਹਿਲਾਂ ਆਮ ਆਦਮੀ ਪਾਰਟੀ ਤੋਂ ਲੜੇ, ਕਹਿੰਦੇ ਤੇ ਵੀ ਆਮ ਆਦਮੀ ਜਿਹੜਾ ਕਾਂਗਰਸ ਦਾ ਹੱਥ ਆ ਉਹ ਖੂਨੀ ਪੰਜਾ ਆ।
ਜੀ ਜੀ
ਕਾਂਗਰਸ ਨੇ ਅਕਾਲ ਤਖਤ ਸਾਹਿਬ ਤੇ ਅਟੈਕ ਕਰਵਾਇਆ, ਕਾਂਗਰਸ ਨੇ 84 ਚ ਕਤਲੇਆਮ ਕਰਵਾਇਆ, ਕਾਂਗਰਸ ਭ੍ਰਿਸ਼ਟਾਚਾਰੀ ਪਾਰਟੀ ਆ। ਹੁਣ ਕਾਂਗਰਸ 'ਚ ਵੜ ਗਏ, ਹੁਣ ਕਾਂਗਰਸ ਕੇ ਗੁਨਾਹ ਮਾਫ ਹੋ ਗਏ ਜੀ, ਜਾਂ ਗਾਂਧੀ ਜੀ ਖੁਦ ਭ੍ਰਿਸ਼ਟਾਚਾਰੀ ਬਣ ਗਏ?
ਜੀ ਜੀ ਹਾਂ
ਸੋ ਲੋਕ ਤਿੰਨਾਂ ਦੇ ਕਿਰਦਾਰ ਔਰ ਕਾਰਗੁਜ਼ਾਰੀ ਤੇ ਵੋਟ ਪਾਣਗੇ।
ਠੀਕ ਹੈ
ਜਦੋਂ ਕਾਰਗੁਜ਼ਾਰੀ ਔਰ ਕਿਰਦਾਰ ਦਾ ਮਸਲਾ ਆਉਂਦਾ ਨਾ ਜੀ, ਫਿਰ ਇਹ ਮੇਰੇ ਤਿੰਨੇ ਮੇਰੇ ਮੁਕਾਬਲੇ 'ਚ ਕਿਤੇ ਵੀ ਨਹੀਂ ਠਹਿਰਦੇ।
ਜੀ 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 ਚਲੋ NK ਸ਼ਰਮਾ ਸਾਹਿਬ, ਤੁਸੀਂ ਕਾਰਗੁਜ਼ਾਰੀ ਦੀ ਗੱਲ ਕੀਤੀ ਹੈ, ਚਲੋ ਮੈਂ ਆ ਜਾਂਦਾ ਨਾ, ਕਾਰਗੁਜ਼ਾਰੀ ਤੁਸੀਂ ਗੱਲ ਕੀਤੀ ਹੈ, ਤੁਸੀਂ ਆਪਣੀ ਕਾਰਗੁਜ਼ਾਰੀ ਦੱਸ ਦਿਓ ਨਾ।
ਮੈਂ ਤੁਹਾਨੂੰ ਹੋਰ ਦੱਸਾਂ ਜੀ ਗੱਲ।
ਤੁਸੀਂ ਵੀ, ਤੁਹਾਨੂੰ ਵੀ ਮਾਣ ਸਤਿਕਾਰ ਮਿਲਿਆ, ਤੁਸੀਂ ਵੀ ਵਿਧਾਇਕ ਬਣੇ, ਤੁਸੀਂ ਆਪਣੀ ਕਾਰਗੁਜ਼ਾਰੀ ਦੱਸੋ ਕੀ ਹੈ?
ਦੇਖੋ, ਪ੍ਰਮਾਤਮਾ ਦੀ ਕਿਰਪਾ ਨਾਲ ਮੈਂ ਸਰਪੰਚ ਬਣਿਆ, ਦੋ ਵਾਰੀ ਪ੍ਰਧਾਨ ਬਣਿਆ, ਫਿਰ ਪਲਾਨਿੰਗ ਬੋਰਡ ਦਾ ਚੇਅਰਮੈਨ ਮੋਹਾਲੀ ਰਿਹਾ ਤੇ ਮਿਨਿਸਟਰ ਮੈਂ ਡੇਰਾਬੱਸੀ ਹਲਕੇ ਤੋਂ ਬਣਿਆ।
ਹੂੰ ਹੂੰ ਹੂੰ
ਮੋਹਾਲੀ ਦੇ ਅੰਦਰ 2-200 ਫੁੱਟ ਚੌੜੀਆਂ ਰੋਡਸ, ਕੱਲੀ ਕੱਲੀ ਰੋਡ ਮੈਂ ਖੜ ਕੇ ਬਣਵਾਈ, 6 ਵਜੇ ਅਫਸਰ ਉੱਥੇ ਆਂਦੇ ਸੀਗੇ।
ਜੀ ਹੂੰ ਹੂੰ
ਫਿਰ 19,000 ਤਾਂ ਦਰਖਤ ਲਾਏ ਤੇ 8 ਸਟੇਡੀਅਮ ਬਣਾਏ, ਨੇਚਰ ਪਾਰਕ ਬਣਾਈ, 35 ਧਾਰਮਿਕ ਸਥਾਨਾਂ ਨੂੰ ਜਗ੍ਹਾ ਅਲਾਟ ਕਰਵਾ ਕੇ ਦੇਈ, IT city ਬਣੀ, ਮੈਡੀ ਸਿਟੀ ਬਣੀ, ਐਜੂਕੇਸ਼ਨ ਸਿਟੀ ਬਣੀ।
ਹੂੰ ਹੂੰ ਹੂੰ
ਮੈਂ ਉੱਥੇ ਡਿਵੈਲਪਮੈਂਟ ਬੋਰਡ ਦਾ ਚੇਅਰਮੈਨ ਸੀਗਾ।
ਜੀ
ਅੱਜ 3.5 ਲੱਖ ਦੇ ਕਰੀਬ ਬੱਚੇ ਮੋਹਾਲੀ ਦੇ ਅੰਦਰ ਰੁਜ਼ਗਾਰ ਮਿਲਿਆ, ਇਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਦੀ ਦੇਣ ਆ।
ਹੂੰ
ਮੈਂ ਹਲਕਾ ਇੰਚਾਰਜ ਦਿੱਤਾ। ਮੈਂ ਡੇਰਾਬੱਸੀ ਹਲਕੇ ਤੋਂ ਵਿਧਾਇਕ ਬਣਿਆ।
ਹੂੰ ਹੂੰ
Zirakpur, Derabassi, Lalru, sewerage, water supply, street light, road, Dhakauli ਚ ਮੈਡੀਕਲ, ਢਕੌਲੀ ਦੇ ਅੰਦਰ ਹਸਪਤਾਲ, ਦਿਆਲਪੁਰੇ ਚ ਕਾਲਜ, 6 ਸਕੂਲ ਅਪਗ੍ਰੇਡ ਕਰੇ, ਡਿਸਪੈਂਸਰੀਆਂ ਬਣਾਈਆਂ, 25 ਮੈਰਿਜ ਪੈਲਸ ਬਣਾਏ, 25-25 ਏਕੜ ਦੇ ਪਾਰਕ ਬਣਾਏ, ਡੇਰਾਬੱਸੀ ਲਾਲੜੂ ਸਾਰੇ ਸੀਵਰੇਜ ਪਾਇਆ, 10,000 ਗਰੀਬ ਪਰਿਵਾਰਾਂ ਦੀਆਂ ਲੈਟਰੀਆਂ ਬਣਾਈਆਂ, 5,000 ਪਰਿਵਾਰਾਂ ਨੂੰ 1.5-1.5 ਲੱਖ ਰੁਪਏ ਮਕਾਨਾਂ ਵਾਸਤੇ ਦਿਆ।
ਹੂੰ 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 ਹੂੰ
ਇਸ ਤੋਂ ਇਲਾਵਾ ਜਦੋਂ ਕਰੋਨਾ ਹੋਇਆ ਨਾ ਜੀ, ਮਹਿਲਾਂ ਵਾਲੇ ਵੀ ਸਾਰੇ ਐਮਪੀ ਭੱਜ ਕੇ ਘਰਾਂ 'ਚ ਵੜ ਗਏ ਤੇ ਮੈਂ ਆਪਣੇ ਫਾਰਮ ਨੂੰ ਹਸਪੀਟਲ ਬਣਾਇਆ, ਉੱਥੇ 35 ਡਾਕਟਰ ਔਰ ਨਰਸਾਂ ਰੱਖੀਆਂ।
ਜੀ ਜੀ ਹੂੰ ਹੂੰ ਹੂੰ
ਤੁਸੀਂ ਦੇਖੋ, ਖਾਣਾ ਪੀਣਾ ਇਲਾਜ ਮੁਫਤ ਕਰਿਆ, 1000 ਪੇਸ਼ੈਂਟ ਦਾ ਇਲਾਜ ਮੁਫਤ ਹੋਇਆ।
ਆ ਬੜਾ ਚਰਚਾ ਚ ਰਿਹਾ ਸੀ ਉਦੋਂ।
ਇਹ ਮੋਟੀ ਜਿਹੀ ਜਾਣਕਾਰੀ ਹੈ ਜੀ, ਸ਼ਾਇਦ ਹਰਪ੍ਰੀਤ ਜੀ ਤੁਹਾਨੂੰ ਨਜ਼ਰ ਨਾ ਆਈ ਹੋਵੇ।
ਹੂੰ ਹੂੰ ਹੂੰ
ਸੋ ਤੁਸੀਂ ਬਾਕੀ ਉਮੀਦਵਾਰਾਂ ਦੀ ਵੀ ਕਾਰਗੁਜ਼ਾਰੀ ਚੈੱਕ ਕਰ ਲਿਓ ਜੀ।
ਹੂੰ ਸ਼ਰਮਾ ਸਾਹਿਬ, ਕੱਲ ਦੀ ਜਿਹੜੀ ਰੈਲੀ ਰਹੀ ਹੈ, ਉਸ ਰੈਲੀ ਤੋਂ ਬਾਅਦ ਤੁਹਾਨੂੰ ਕੋਈ ਫਰਕ ਨਜ਼ਰ ਆ ਰਿਹਾ?
ਇਹਦਾ ਮੈਂ ਤੁਹਾਨੂੰ 3 ਮਿੰਟਾਂ 'ਚ ਇੰਨਾ ਕੀ ਦੱਸ ਸਕਦਾ, ਜੇ ਤੁਸੀਂ ਮੈਨੂੰ 2 ਘੰਟੇ ਦਿਓ ਫਿਰ ਮੈਂ ਤੁਹਾਨੂੰ ਆਪਣੀ ਸਾਰੀ ਕਾਰਗੁਜ਼ਾਰੀ ਦਿਖਾ ਦਿਆਂ।
ਕੋਈ ਫਰਕ ਨਜ਼ਰ ਆ ਰਿਹਾ ਕਿ ਬੀਜੇਪੀ ਦੇ ਹੱਥ ਮਜ਼ਬੂਤ ਹੋਣਗੇ ਉਸ ਰੈਲੀ ਤੋਂ ਬਾਅਦ?
ਮੈਂ
ਕਿਉਂਕਿ ਹੋਰ ਬਹੁਤ ਸਾਰੇ ਉਮੀਦਵਾਰ ਵੀ ਉਸ ਰੈਲੀ ਦੇ ਵਿੱਚ ਸੀਗੇ, ਪਟਿਆਲਾ ਤੋਂ, ਸੰਗਰੂਰ ਤੋਂ, ਫਰੀਦਕੋਟ ਤੋਂ।
ਤੁਸੀਂ ਨਾ ਜੀ ਹਰਪ੍ਰੀਤ ਹਰ ਹਰਪ੍ਰੀਤ ਜੀ, ਤੁਸੀਂ ਕਿਹਾ ਵੀ ਪਟਿਆਲੇ ਤੋਂ ਆ, ਸੰਗਰੂਰ ਤੋਂ ਆ, ਫਰੀਦਕੋਟ ਤੋਂ, ਪੰਜ ਹਲਕਿਆਂ ਦੇ ਲੋਕ ਆਏ ਆ।
ਜੀ ਜੀ।
ਹਰਪ੍ਰੀਤ ਜੀ, ਕੈਮਰਾ ਪਬਲਿਕ ਵਾਲੇ ਪਾਸੇ ਕਿਸੇ ਨੇ ਘੁਮਾਇਆ? ਪਬਲਿਕ ਤਾਂ ਹੈ ਹੀ ਨਹੀਂ ਤੀ ਸਟੇਜ ਤੇ, ਲੈਕਚਰ ਦੇ ਕੇ ਚਲੇ ਗਏ। ਪਹਿਲੀ ਗੱਲ ਤਾਂ ਇਹ ਆ। ਦੂਸਰੀ ਹਰਪ੍ਰੀਤ ਜੀ, ਅੱਜ ਗੱਲ ਨਾ ਜੀ ਮੋਦੀ ਜੀ ਦੇ ਆ ਕਿਸੇ ਦੀ ਨਹੀਂ, ਗੱਲ ਹੈਗੀ ਆ ਜੀ ਕਾਰਗੁਜ਼ਾਰੀ ਦੀ।
ਜੀ ਜੀ।
ਤੁਸੀਂ ਇੱਕ ਪਾਸੇ ਦੇਖੋ, ਇੱਕ ਪਾਸੇ ਮੈਂ ਆ।
ਜੀ।
30 ਸਾਲ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਜੁਆਇਨ ਕਰਿਆ, ਅੱਜ ਤੱਕ ਸ਼੍ਰੋਮਣੀ ਅਕਾਲੀ ਦਲ ਚ ਆ। ਸ਼੍ਰੋਮਣੀ ਅਕਾਲੀ ਦਲ ਦਾ ਵਫਾਦਾਰ ਸਿਪਾਹੀ ਬਣ ਕੇ ਸੇਵਾ ਕਰੀ। ਮੈਨੂੰ ਮੰਦਰ ਗੁਰਦੁਆਰੇ ਚੜਾ ਲਿਓ, ਕਦੇ 1 ਰੁਪਏ ਦਾ ਆਪਣੀ ਜ਼ਿੰਦਗੀ 'ਚ ਲਾਲਚ ਨਹੀਂ ਕਰਿਆ। ਦੂਸਰੇ ਪਾਸੇ ਮਹਾਰਾਣੀ ਸਾਹਿਬ ਅੱਜ ਵੀ ਐਮਪੀ ਕਾਂਗਰਸ ਦੀਆਂ, ਵੋਟਾਂ ਬੀਜੇਪੀ ਤੋਂ ਮੰਗ ਰਹੇ ਆ। ਕੱਲ ਘੱਟ ਤੋਂ ਘੱਟ ਕੱਲ ਮੈਂ ਉਮੀਦ ਜ਼ਰੂਰ ਕਰ ਰਿਹਾ ਦਾ ਵੀ ਨਰਿੰਦਰ ਮੋਦੀ ਜੀ ਕਹਿਣਗੇ ਵੀ ਜਿਹੜੀ ਕਾਂਗਰਸ ਦੀ ਐਮਪੀ ਦੀ ਸੀਟ ਤੁਹਾਡੇ ਕੋਲ ਆ, ਵੀ ਤੁਸੀਂ ਉਹ ਤੋਂ ਰਿਜ਼ਾਈਨ ਦੇ ਜਾਓ। ਉਹ ਵੀ ਰਿਜ਼ਾਈਨ ਨਹੀਂ ਦਿਆ, ਇੱਕ ਮਹੀਨੇ ਦੀ ਤਨਖਾਹ ਤਾਂ ਛੱਡ ਨਹੀਂ ਸਕੇ। ਫਿਰ ਮੈਂ ਤੁਹਾਨੂੰ ਦੱਸਾਂ ਅੱਜ ਹਾਲਾਤ ਕਿਆ ਜਿਹੜਾ ਬੀਜੇਪੀ ਦਾ ਕਾਡਰ ਆ, ਉਹ ਬੀਜੇਪੀ ਦੀ ਵਿਰੋਧਤਾ ਕਰ ਰਿਹਾ ਕਿਉਂਕਿ ਇਹ ਕਾਂਗਰਸ ਤੋਂ ਆਏ ਆ।
ਜੀ।
ਕਾਂਗਰਸ ਦਾ ਜਿਹੜਾ ਕਾਡਰ ਆ, ਕਾਂਗਰਸ ਦੇ ਉਮੀਦਵਾਰ ਦੀ ਡਟ ਕੇ ਵਿਰੋਧਤਾ ਕਰ ਰਿਹਾ ਕਿਉਂਕਿ 60-60 ਸਾਲਾਂ ਤੋਂ ਲਾਲ ਸਿੰਘ ਜੀ ਵਰਗੇ, ਹਰਦਿਆਲ ਕੰਬੋਜ ਵਰਗੇ, ਮਾਦਨ ਲਾਲ ਵਰਗੇ ਇੱਥੇ ਸੇਵਾ ਕਰਦੇ ਰਹੇ ਤੇ ਲਿਆਣ ਕੇ ਗਾਂਧੀ ਜੀ ਨੂੰ ਸਿਰ ਤੇ ਬਿਠਾ ਦਿਆ। ਸਾਡੇ 9 ਦੇ 9 ਹਲਕਾ ਇੰਚਾਰਜ ਡਟ ਕੇ ਮੇਰੇ ਨਾਲ ਤੁਰ ਰਹੇ ਆ। ਸੋ ਮਤਲਬ ਅੱਜ ਤੱਕ ਤੁਸੀਂ ਦੇਖੋ, ਮੈਂ 450 ਮੀਟਿੰਗਾਂ ਕਰ ਲਈਆਂ, ਮੇਰੇ ਵਿਰੋਧੀ ਤਾਂ 40 ਵੀ ਨਹੀਂ ਕਰ ਸਕੇ। ਪਿੰਡਾਂ ਤੇ ਲੋਕ ਸਵਾਗਤ ਕਰਨ ਦੀ ਥਾਂ ਤੇ ਇਹਨਾਂ ਦੇ ਰਸਤੇ ਰੋਕ ਰਹੇ ਆ। ਬੀਬੀਆਂ 1000 ਰੁਪਏ ਦੀ ਡਿਮਾਂਡ ਕਰਦੀਆਂ ਜਦੋਂ ਆਪ ਵਾਲੇ ਪਿੰਡਾਂ 'ਚ ਵੜਦੇ ਆ। ਕਾਂਗਰਸ ਵਾਲਿਆਂ ਤੋਂ ਕਾਂਗਰਸ ਦੀ ਕਾਰਗੁਜ਼ਾਰੀ ਪੁੱਛਣੀ ਆ। ਹੁਣ ਗਾਂਧੀ ਜੀ ਤੋਂ ਲੋਕ ਪੁੱਛਦੇ ਆ ਵੀ ਗਾਂਧੀ ਜੀ, ਤੁਸੀਂ ਜਦੋਂ 15 ਸਾਲ ਪਹਿਲਾਂ ਆਪ ਤੋਂ ਲੜੇ ਤੇ ਕਾਂਗਰਸ ਨੂੰ ਗਾਲਾਂ ਕੱਢੀਆਂ ਸੀ, ਉਸ ਟਾਈਮ ਠੀਕ ਆ ਜਾਂ ਅੱਜ ਕਾਂਗਰਸ 'ਚ ਵੜ ਕੇ ਜਿਹੜੀ ਗੱਲ ਕਰ ਰਹੇ ਆ ਅੱਜ ਠੀਕ ਹੈਗੇ ਆ? ਇਹੀ ਗੱਲ ਮਹਾਰਾਣੀ ਸਾਹਿਬ ਨੂੰ ਪੁੱਛਦੇ ਆ ਵੀ ਤੁਸੀਂ ਅੱਜ ਤੋਂ ਸਾਲ ਪਹਿਲਾਂ ਰਾਮ ਮੰਦਿਰ ਦਾ ਵਿਰੋਧ ਕਰ ਰਹੇ ਤੁਸੀਂ ਉਸ ਟਾਈਮ ਠੀਕ ਤੇ ਜਾਂ ਅੱਜ ਰਾਮ ਮੰਦਿਰ ਦੇ ਨਾਂ ਤੇ ਵੋਟਾਂ ਮੰਗੇ ਅੱਜ
ਸ਼ਰਮਾ ਸਾਹਿਬ, ਦੀ ਗੱਲ ਕੀਤੀ, ਪਿੰਡਾਂ 'ਚ ਵਿਰੋਧ ਦੀ ਗੱਲ ਕੀਤੀ ਬੀਜੇਪੀ ਤੇ ਆਪ ਦੇ ਉਮੀਦਵਾਰਾਂ ਦਾ ਪਿੰਡਾਂ ਦੇ ਵਿੱਚ ਵਿਰੋਧ ਹੋ ਰਿਹਾ, ਵਿਰੋਧ ਹੋ ਰਿਹਾ, ਉਸ ਦਾ ਫਾਇਦਾ ਤੁਹਾਨੂੰ ਹੋਏਗਾ ਇਸ ਗੱਲ ਲਈ ਤੁਸੀਂ ਸ਼ੋਰ ਕਿਉਂ?
ਕੁਐਸਚਨ ਕਰਦੇ ਆ,
ਜੇ ਬੀਜੇਪੀ ਦੇ ਉਮੀਦਵਾਰਾਂ ਦਾ ਵਿਰੋਧ ਹੁੰਦਾ ਹੈ ਜਾਂ ਆਪ ਦੇ ਉਮੀਦਵਾਰਾਂ ਦਾ ਵਿਰੋਧ ਹੁੰਦਾ ਹੈ, ਤਾਂ ਉਹ ਵਿਰੋਧ ਕਰਨ ਵਾਲੇ ਤੁਹਾਡੇ ਹੱਕ 'ਚ ਵੋਟ ਕਿਉਂ ਪਾਣਗੇ?
ਮੈਂ ਇਹ ਨਹੀਂ ਕਿਹਾ ਵੀ ਉਹਨਾਂ ਦੇ ਵਿਰੋਧ ਦਾ ਫਾਇਦਾ, ਮੈਂ ਕਿਹਾ ਵੀ ਸਾਡੀ ਕਾਰਗੁਜ਼ਾਰੀ ਦਾ ਫਾਇਦਾ ਹੋਣਾ ਹੈਗਾ। ਤੁਸੀਂ ਦੇਖੋ ਵੀ ਅਮਰਿੰਦਰ ਸਿੰਘ ਜੀ ਨੇ ਸਰਕਾਰ ਬਣਾਈ ਪਿਛਲੀ ਵਾਰ, ਪਰਨੀਤ ਕੌਰ ਦੇ ਘਰ ਵਾਲੇ ਨੇ ਕਿਆ ਕਿਹਾ ਤਾਂ ਸਾਰਿਆਂ ਦਾ ਕਰਜ਼ਾ ਮਾਫ ਕਰ ਦੂੰਗਾ, ਕਿੰਨਿਆਂ ਦਾ ਹੋਇਆ?
ਜੀ ਜੀ
ਆਟਾ ਦਾਲ ਨਾਲ ਘਿਓ ਚਾਹ ਚੀਨੀ ਦੇਵਾਂਗਾ, ਦਾਲ ਵੀ ਨਹੀਂ ਮਿਲੀ। ਸਾਗਨ ਸਕੀਮ 51,000 ਕਰ ਦੂੰਗਾ, 21 ਵੀ ਨਹੀਂ ਮਿਲਿਆ। ਸਾਈਕਲ ਦੀ ਥਾਂ ਤੇ ਸਕੂਟੀ ਦੇ ਦੂੰਗਾ, ਸਾਈਕਲ ਵੀ ਨਹੀਂ ਮਿਲਿਆ। ਬੇਰੁਜ਼ਗਾਰੀ ਭੱਤਾ ਦੇਵਾਂਗਾ, ਤੁਸੀਂ ਦੇਖੋ ਵੀ ਸਕਾਲਰਸ਼ਿਪ ਵੀ ਬੰਦ ਕਰਦੀ। ਆ ਝਾੜੂ ਵਾਲੇ ਕਹਿ ਰਹੇ ਤੇ 1000 ਰੁਪਏ ਦੇਵਾਂਗੇ ਬੀਬੀਆਂ ਨੂੰ, 1 ਰੁਪਿਆ ਨਹੀਂ ਮਿਲਿਆ। ਸੋ ਸ਼੍ਰੋਮਣੀ ਅਕਾਲੀ ਦਲ ਨੇ ਪੂਰੇ ਪੰਜਾਬ ਨੂੰ ਡਿਵੈਲਪ ਕਰਿਆ ਔਰ ਲੋਕ ਭਲਾਈ ਦੀਆਂ ਸਾਰੀਆਂ ਸਕੀਮਾਂ ਲਾਗੂ ਕਰੀਆਂ। ਔਰ ਸਭ ਤੋਂ ਵੱਡਾ ਸ਼੍ਰੋਮਣੀ ਅਕਾਲੀ ਦਲ ਦੀ ਕਮਾਈ ਇਹ ਆ ਵੀ ਪੂਰੇ ਪੰਜਾਬ 'ਚ ਅਮਨ ਸ਼ਾਂਤੀ ਤੇ ਭਾਈਚਾਰਕ ਸਾਂਝ ਕਾਇਮ ਰੱਖੀ ਸ਼੍ਰੋਮਣੀ ਅਕਾਲੀ ਦਲ ਨੇ। ਅੱਜ ਤਾਂ ਤੁਸੀਂ ਦੇਖੋ ਵੀ ਮਰਡਰ ਹੋ ਰਹੇ ਆ, ਨਸ਼ਾ ਘਰ ਘਰ ਵਿਕ ਚੁੱਕਿਆ ਹੈਗਾ, ਵਪਾਰੀ ਸਟੇਟ ਛੱਡ ਕੇ ਦੂਸਰੀਆਂ ਸਟੇਟਾਂ 'ਚ ਭੱਜ ਰਹੇ ਆ, ਫੈਕਟਰੀਆਂ ਬੰਦ ਹੋ ਗਈ, ਨੌਜਵਾਨ ਬੇਰੁਜ਼ਗਾਰ ਹੋ ਗਏ। ਸੋ ਇਹ ਸਾਰੇ ਮੁੱਦੇ ਜਿਹੜੇ ਉਹ ਬਣ ਰਹੇ ਆ, ਇਹਨਾਂ ਦਾ ਵਿਰੋਧ ਇਹਨਾਂ ਦੀ ਕਾਰਗੁਜ਼ਾਰੀ ਕਰਕੇ ਹੋ ਰਿਹਾ ਵੀ ਕੋਈ ਕਾਰਗੁਜ਼ਾਰੀ ਨਹੀਂ ਕਰੀ। ਇਸੇ ਕਰਕੇ ਜਿਹਨੇ ਕਾਰਗੁਜ਼ਾਰੀ ਕਰੀ ਉਹਨੂੰ ਵੋਟਾਂ ਪੈਣਗੀਆਂ।
ਸ਼ਰਮਾ ਸਾਹਿਬ, ਤੋਂ ਇੱਕ ਹਿੰਦੂ ਲੀਡਰ ਵਜੋਂ ਤੁਹਾਨੂੰ ਪੂਰੇ ਪੰਜਾਬ ਦੇ ਵਿੱਚ ਜਾਣਿਆ ਜਾਂਦਾ ਹੈ, ਹਿੰਦੂ ਫੇਸ ਹੋ ਤੁਸੀਂ, ਤੁਹਾਨੂੰ ਪਟਿਆਲਾ ਦੇ ਵਿੱਚ ਉਤਾਰਿਆ ਗਿਆ, ਪਟਿਆਲਾ 'ਚ ਤੁਹਾਨੂੰ ਉਤਾਰਿਆ ਗਿਆ।
ਪਹਿਲੀ ਵਾਰੀ
ਪਟਿਆਲਾ ਤੁਹਾਡੇ ਵਾਸਤੇ ਹਲਕਾ ਨਵਾਂ ਨਹੀਂ ਹੈ, ਤੁਹਾਨੂੰ ਸਕ੍ਰੈਚ ਤੋਂ ਸ਼ੁਰੂ ਨਹੀਂ ਕਰਨਾ ਪਿਆ, ਕਿਉਂਕਿ ਪਟਿਆਲਾ ਜਿਹੜਾ ਲੋਕ ਸਭਾ ਹਲਕਾ ਉਹ ਬਹੁਤ ਵੱਡਾ ਹਲਕਾ ਹੈ। ਤੁਸੀਂ ਚਲੋ ਡੇਰਾਬੱਸੀ ਮੰਨ ਸਕਦੇ ਹੋ, ਜ਼ੀਰਕਪੁਰ ਮੰਨ ਸਕਦੇ ਹੋ, ਤੁਹਾਡਾ ਹਲਕਾ ਹੈਗਾ ਵਿੱਚ, ਬਟ ਫਿਰ ਵੀ ਤੁਹਾਨੂੰ ਲੱਗਦਾ ਕਿ ਤੁਹਾਡੇ ਵਾਸਤੇ ਇੱਕ ਚੁਣੌਤੀ ਰਹੀ ਹੈ?
ਹਰਪ੍ਰੀਤ ਜੀ, ਮੈਂ ਨਾ ਜੀ ਪਿੰਡ ਦਾ ਸਰਪੰਚ ਰਿਹਾ, ਸਾਡਾ ਡਿਸਟ੍ਰਿਕਟ ਪਟਿਆਲਾ ਹੀ ਸੀਗਾ ਤੇ ਬਲਾਕ ਜਿਹੜਾ ਰਾਜਪੁਰਾ ਰਿਹਾ ਮੈਂ ਇੱਥੇ ਪੰਚਾਇਤ ਯੂਨੀਅਨ ਦਾ ਪ੍ਰਧਾਨ ਰਿਹਾ, ਪੂਰੇ ਪੰਜਾਬ ਦਾ ਜਿਹੜਾ ਪ੍ਰੈਜ਼ੀਡੈਂਟ ਰਿਹਾ ਟ੍ਰੇਡ ਐਂਡ ਵਪਾਰ ਵਿੰਗ ਦਾ।
ਜੀ।
ਮੈਂ ਰਾਜਪੁਰੇ 'ਚ ਵੀ ਮੀਟਿੰਗਾਂ ਕਰਦਾ ਰਿਹਾ, ਪਟਿਆਲੇ 'ਚ ਵੀ ਮੀਟਿੰਗਾਂ ਕਰਦਾ ਰਿਹਾ, ਸਮਾਣੇ 'ਚ ਵੀ ਮੀਟਿੰਗਾਂ ਕਰਦਾ ਰਿਹਾ, ਸ਼ੁਤਰਾਣੇ 'ਚ ਵੀ ਮੀਟਿੰਗਾਂ ਕਰਦਾ ਰਿਹਾ। 30 ਸਾਲ ਦਾ ਮੇਰਾ ਪੋਲੀਟੀਕਲ ਕੈਰੀਅਰ ਆ। ਪੰਜਾਬ ਦਾ ਕੋਈ ਸ਼ਹਿਰ ਇਹੋ ਜਿਹਾ ਨਹੀਂ ਜਿੱਥੇ ਜਾ ਕੇ ਸਾਡੀ ਸਰਕਾਰ 'ਚ ਵੀ ਔਰ ਸਰਕਾਰ ਤੋਂ ਬਾਅਦ ਮੈਂ ਮੀਟਿੰਗਾਂ ਨਾ ਕਰੀਆਂ ਹੋਣ। ਕੋਈ ਇਲੈਕਸ਼ਨ ਇਹ ਜਿਹਾ ਨਹੀਂ ਜਿਸ ਟਾਈਮ ਮੈਂ ਪਟਿਆਲੇ ਦੇ ਰਾਜਪੁਰੇ ਦੇ ਅੰਦਰ ਕੰਪੇਨ ਨਾ ਕੀਤੀ ਹੋਵੇ। ਫਿਰ ਸਭ ਤੋਂ ਵੱਡੀ ਗੱਲ ਹਰਪ੍ਰੀਤ ਜੀ, ਬੰਦੇ ਦਾ ਕਿਰਦਾਰ ਤੇ ਕਾਰਗੁਜ਼ਾਰੀ ਕਿਤੇ ਵੀ ਖੜਾ ਹੋ ਜੇ ਉਹਦੇ ਨਾਲ ਜਾਂਦੀ ਆ।
ਜੀ
ਜੇ ਮੇਰਾ ਕਰੈਕਟਰ ਚੰਗਾ ਤਾਂ ਚੰਗਾ ਕਰੈਕਟਰ ਜਾਊਗਾ, ਜੇ ਮਾੜਾ ਤਾਂ ਮਾੜਾ ਜਾਊਗਾ। ਸੋ ਮੈਂ ਆਪਣੀ ਜ਼ਿੰਦਗੀ 'ਚ ਗੁਰਦੁਆਰਾ ਮੰਦਿਰ 'ਚ ਸਹੁੰ ਖਾ ਕੇ ਕਹਿ ਸਕਦਾ ਕਦੇ 1 ਰੁਪਏ ਦਾ ਲਾਲਚ ਨਹੀਂ ਕਰਿਆ। ਜੋ ਸੇਵਾ ਮੈਨੂੰ ਮਿਲੀ ਪੂਰੀ ਇਮਾਨਦਾਰੀ ਨਾਲ ਮਿਲੀ। ਸੋ ਪਹਿਲੀ ਵਾਰੀ ਸ਼੍ਰੋਮਣੀ ਅਕਾਲੀ ਦਲ ਨੇ ਇੱਕ ਵਰਕਰ ਨੂੰ ਮਾਣ ਸਤਿਕਾਰ ਦਿਆ। ਸਾਡਾ ਪੁਆਧੀ ਏਰੀਆ ਜੀ।
ਜੀ ਜੀ।
ਤੁਸੀਂ ਦੇਖੋ ਵੀ ਜਿੰਨੀਆਂ ਲੜਾਈਆਂ ਮੁਗਲਾਂ ਦੇ ਖਿਲਾਫ ਲੜੀ ਗਈਆਂ, ਪੁਆਧ ਦੀ ਧਰਤੀ ਤੇ ਲੜੀ ਗਈਆਂ। ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਬਨੂੜ ਦੇ ਅੰਦਰ ਬੈਠ ਕੇ ਸੂਬਾ ਸਰਹੰਦ ਨੂੰ ਚੈਲੰਜ ਕਰਿਆ ਤਾਂ ਵੀ ਸੂਬਿਆ ਮੈਂ ਆ ਰਿਹਾ, ਤੂੰ ਤਿਆਰ ਹੋ ਜਾ।
ਜੀ।
ਸੋ ਇਸ ਪੁਆਧ ਦੇ ਏਰੀਏ ਨੂੰ ਪਹਿਲੀ ਵਾਰੀ ਸ਼੍ਰੋਮਣੀ ਅਕਾਲੀ ਦਲ ਨੇ ਮਾਣ ਸਤਿਕਾਰ ਦਿਆ। ਸਾਡੀ ਤਾਂ ਬੋਲੀ ਨੂੰ ਲੋਕ ਮਖੌਲ ਕਰਦੇ ਤੇ ਮਾਰਾ ਥਾਰਾ ਕਹਿ ਕੇ। ਦੇਖੋ ਸ਼੍ਰੋਮਣੀ ਅਕਾਲੀ ਦਲ ਨੇ ਕਿੱਡੀ ਵੱਡੀ ਗੱਲ ਕਹੀ ਆ, ਲੋਕ ਸਭਾ ਦੀ ਟਿਕਟ ਦਈ ਆ ਮੈਨੂੰ। ਇੱਕ ਮੈਂ ਸਰਪੰਚ ਤੋਂ ਚੱਲ ਕੇ ਇੱਥੇ ਤੱਕ ਪਹੁੰਚਿਆ। ਇਸ ਕਰਕੇ ਲੋਕ ਮਹਿਸੂਸ ਕਰਦੇ ਆ ਕਿ ਮਾਰੇ ਇਲਾਕੇ ਨੂੰ ਟਿਕਟ ਮਿਲਿਆ, ਮਾਰੇ ਪੁਆਧੀ ਭਾਈ ਨੂੰ ਟਿਕਟ ਮਿਲਿਆ ਔਰ ਇੱਕ ਪਿੰਡ ਦੇ ਬੱਚੇ ਨੂੰ, ਇੱਕ ਵਰਕਰ ਨੂੰ ਟਿਕਟ ਮਿਲਿਆ। ਇਸ ਕਰਕੇ ਲੋਕ ਸਭਾ ਹਲਕਾ ਪਟਿਆਲਾ ਦਾ ਹਰ ਵਰਕਰ, ਹਰ ਲੀਡਰ ਆਪਣੇ ਆਪ ਨੂੰ NK ਸ਼ਰਮਾ ਸਮਝ ਕੇ ਪੂਰਾ ਜ਼ੋਰ ਲਾ ਕੇ ਜਿਹੜਾ ਮਿਹਨਤ ਕਰ ਰਿਹਾ। ਮੈਂ ਸਮਝਦਾ ਹਾਂ ਕਿਰਦਾਰੀ ਔਰ ਕਾਰਗੁਜ਼ਾਰੀ ਤੇ ਫੈਸਲਾ ਹੋਊਗਾ। ਤਿੰਨੇ ਉਮੀਦਵਾਰਾਂ ਦੀ ਜ਼ਮਾਨਤ ਜ਼ਬਤ ਹੋਊਗੀ। ਅਜੇ ਤੱਕ ਮੈਦਾਨ 'ਚ ਕੋਈ ਨਜ਼ਰ ਨਹੀਂ ਆ ਰਿਹਾ।
ਜੀ ਬਿਲਕੁਲ। ਸ਼ਰਮਾ ਜੀ, 2022 ਦੇ ਵਿੱਚ ਬੰਪਰ ਜਿੱਤ ਰਹੀ ਆਮ ਆਦਮੀ ਪਾਰਟੀ ਦੀ, 92 ਐਮਐਲਏ ਜਿੱਤੇ ਨੇ। ਹੁਣ ਤੁਸੀਂ ਲੋਕਾਂ 'ਚ ਵਿਚਰਦੇ ਹੋ, ਆ 2.25 ਸਾਲਾਂ ਦੇ ਵਿੱਚ ਕਿੰਨਾ ਕੁ ਲੋਕਾਂ ਦੇ ਵਿੱਚ ਫਰਕ ਤੁਹਾਨੂੰ ਮਹਿਸੂਸ ਹੋਇਆ? ਕਿਉਂਕਿ 2022 ਦੇ ਵਿੱਚ ਵੀ ਤੁਸੀਂ ਚੋਣ ਕੈਂਪੇਨ ਕੀਤੀ ਸੀ, ਹੁਣ ਵੀ ਤੁਸੀਂ ਚੋਣ ਕੈਂਪੇਨ ਕਰ ਰਹੇ ਹੋ। ਲੋਕਾਂ ਦੇ ਵਿੱਚ ਕਿੰਨਾ ਕੁ ਇਹ ਜਿਹੜਾ ਨਵਾਂ ਤਜਰਬਾ ਕੀਤਾ ਸੀਗਾ, ਉਹਦੀਆਂ ਫੀਲਿੰਗਸ ਕੀ ਨੇ, ਉਹਦਾ ਅਹਿਸਾਸ ਕੀ ਹੈ?
ਹਰਪ੍ਰੀਤ ਜੀ, ਲੋਕ ਨਾ ਜੀ ਆਪਣੇ ਆਪ ਨੂੰ ਠੱਗਿਆ ਹੋਇਆ ਮਹਿਸੂਸ ਕਰ ਰਹੇ ਆ। ਪਹਿਲਾਂ ਅਮਰਿੰਦਰ ਸਿੰਘ ਨੇ ਠੱਗਿਆ, ਫਿਰ ਝਾੜੂ ਵਾਲਿਆਂ ਨੇ ਠੱਗਿਆ। ਕਹਿੰਦੇ ਤੇ ਸਿਕਿਉਰਿਟੀ ਨਹੀਂ ਲਵਾਂਗੇ, ਗੱਡੀ ਨਹੀਂ ਲਵਾਂਗੇ, ਕੋਠੀ ਨਹੀਂ ਲਵਾਂਗੇ। ਫਿਰ ਇਹ ਕਹਿਣ ਲੱਗੇ ਕਰਪਸ਼ਨ ਬੰਦ ਕਰ ਦਾਂਗੇ, ਬੀਬੀਆਂ ਨੂੰ 1000 ਰੁਪਇਆ ਦੇ ਦਾਂਗੇ, 5 ਮਿੰਟ ਚ ਐਮਐਸਪੀ ਦੇ ਦਾਂਗੇ। ਸੋ ਵੱਡੇ ਲਾਰਿਆਂ ਦੇ ਕਰਕੇ ਲੋਕਾਂ ਨੇ ਲਾਈਨ ਬੰਨ ਕੇ ਵੋਟਾਂ ਪਾ ਦੀਆਂ, ਮੁੜ ਕੇ ਸਾਰੇ ਵਾਅਦਿਆਂ ਤੋਂ ਮੁੱਕਰ ਗਏ। ਭਗਵੰਤ ਮਾਨ ਜੀ 2-200 ਗੱਡੀਆਂ ਦਾ ਕਾਫਲਾ ਲੈ ਕੇ ਨਿਕਲਦੇ ਆ, ਇਹਨਾਂ ਦੀ ਨਵੀਂ ਘਰ ਵਾਲੀ 50-50 ਗੱਡੀਆਂ ਦਾ ਕਾਫਲਾ ਲੈ ਕੇ ਨਿਕਲਦੀ ਆ। ਭਗਵੰਤ ਮਾਨ ਜੀ ਪਟਿਆਲੇ ਦੇ ਅੰਦਰ ਆਉਂਦੇ ਆ, 5000 ਪੁਲਿਸ ਲਾ ਕੇ ਰੋਡ ਸ਼ੋਅ ਕਰਦੇ ਆ। ਸੋ ਲੋਕ ਬਹੁਤ ਨਿਰਾਸ਼ ਆ। ਇਹਨਾਂ ਨੇ ਇੱਕ ਵੀ ਡਿਵੈਲਪਮੈਂਟ ਪੰਜਾਬ 'ਚ ਨਹੀਂ ਕਰੀ। 1 ਲੱਖ ਕਰੋੜ ਰੁਪਏ ਦਾ ਕਰਜ਼ਾ ਪੰਜਾਬ ਸਿਰ ਚੜ ਗਿਆ, 750 ਕਰੋੜ ਰੁਪਏ ਪਬਲਿਸਿਟੀ ਤੇ ਖਰਚ ਕਰ ਰਹੇ ਆ। ਸੋ ਪੰਜਾਬ ਦਾ ਪੈਸਾ ਦੂਸਰੀਆਂ ਸਟੇਟਾਂ 'ਚ ਯੂਜ਼ ਕਰਿਆ ਜਾ ਰਿਹਾ। ਉਹੀ ਸ਼ਰਾਬ ਘਟਾਲਾ ਜਿਹੜਾ ਦਿੱਲੀ 'ਚ ਹੋਇਆ, ਉਹੀ ਪੰਜਾਬ 'ਚ ਹੋਇਆ ਹੈਗਾ। ਸੋ ਇਸ ਕਰਕੇ ਲੋਕ ਨਿਰਾਸ਼ ਹੋ ਕੇ ਅੱਜ ਉਹਨਾਂ ਨੂੰ ਸਮਝ ਆ ਗਈ ਕਿ ਉਹਨਾਂ ਦੀ ਆਪਣੀ ਪਾਰਟੀ ਕੱਲੀ ਸ਼੍ਰੋਮਣੀ ਅਕਾਲੀ ਦਲ ਆ, ਪੰਜਾਬੀਆਂ ਦੀ ਪਾਰਟੀ।
ਚਲੋ, ਮੇਰਾ ਇੱਕ ਆਖਰੀ ਸਵਾਲ ਸ਼ਰਮਾ ਸਾਹਿਬ, ਸਵਾਲ ਬੜਾ ਇੰਪੋਰਟੈਂਟ ਹੈ। ਫਿਰ ਤੁਹਾਨੂੰ ਇਹ ਕਿਉਂ ਲੱਗਦਾ ਕਿ ਜਿਹੜੀ ਵੋਟ ਆਮ ਆਦਮੀ ਪਾਰਟੀ ਨੂੰ ਪਈ ਸੀ, ਉਹ ਸਾਰੀ ਵੋਟ ਜੇ ਵਾਪਸ ਆਂਦੀ ਹੈ, ਕਿਉਂਕਿ ਤੁਹਾਡੀ ਪਾਰਟੀ ਚੋਂ ਵੀ ਪਈ ਸੀ, ਤੁਹਾਡੀ ਪਾਰਟੀ ਨੂੰ ਘੱਟ ਪਈਆਂ, ਉਧਰੋਂ ਕਾਂਗਰਸ ਦੀ ਵੀ ਵੋਟ ਗਈ, ਬੀਜੇਪੀ ਦੀ ਵੀ ਗਈ, ਉਹ ਵੋਟਾਂ ਵਾਪਸ ਤੁਹਾਨੂੰ ਆਣਗੀਆਂ?
100% ਆਣਗੀਆਂ ਜੀ, ਕਿਉਂਕਿ ਲੋਕਾਂ ਨੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਦਾ ਰਾਜ ਦੇਖਿਆ, ਜਿੱਥੇ ਟੋਟਲ ਲੋਕ ਭਲਾਈ ਦੀਆਂ ਸਕੀਮਾਂ, ਆਟਾ ਦਾਲ ਸਕੀਮ, ਸ਼ਗਨ scheme, pension scheme, scholarship scheme, ਬੱਚਿਆਂ ਨੂੰ ਸਾਈਕਲਾਂ, ਸਾਰੀਆਂ ਸਕੀਮਾਂ ਨਿਰਵਿਘਨ ਹਰ ਮਹੀਨੇ ਮਿਲਦੀਆਂ ਸੀਗੀਆਂ। ਮੁਲਾਜ਼ਮਾਂ ਦੀ ਗੱਲ ਆ, ਇਹਨਾਂ ਨੇ ਕਿਹਾ ਸੀਗਾ ਵੀ ਅਸੀਂ ਪੇ ਕਮਿਸ਼ਨ ਲਾਗੂ ਕਰਾਂਗੇ। ਕਾਂਗਰਸ ਨੇ ਕਿਹਾ ਪਹਿਲਾਂ, ਉਹਨਾਂ ਨੇ ਕੇਂਦਰ ਦੇ ਬਰਾਬਰ ਕਰਦੇ ਆ। ਪੂਰੇ ਹਿੰਦੁਸਤਾਨ 'ਚ ਸਭ ਤੋਂ ਵੱਧ ਸੈਲਰੀਆਂ ਮੁਲਾਜ਼ਮਾਂ ਦੀ ਪੰਜਾਬ ਦੇ ਅੰਦਰ ਸੀਗੀਆਂ। ਕਾਂਗਰਸ ਨੇ ਕੇਂਦਰ ਦੇ ਬਰਾਬਰ ਪੇ ਸਕੇਲ ਕਰਤੇ। ਫਿਰ ਜਿਹੜੀ ਆਈ ਆਮ ਆਦਮੀ ਝਾੜੂ ਪਾਰਟੀ ਨੇ ਕਹਿਤਾ ਵੀ ਅਸੀਂ ਜੀ ਪੇ ਕਮਿਸ਼ਨ ਦਵਾਂਗੇ। ਉਹਨਾਂ ਨੇ ਕਿਆ ਕਰਿਆ, ਹੁਣ 50% ਡੀਏ ਸੈਂਟਰ ਗਵਰਨਮੈਂਟ ਦਾ ਤੇ ਪੰਜਾਬ ਦਾ ਜਿਹੜਾ 38% ਮਿਲ ਰਿਹਾ, ਮਤਲਬ 12% ਸੈਲਰੀਆਂ ਇਹਨਾਂ ਨੇ ਰੋਕ ਲੀਆਂ। ਇਸ ਤੋਂ ਇਲਾਵਾ ਤੁਸੀਂ ਦੇਖੋ ਵੀ 5 ਸਾਲ ਦੇ ਏਰੀਅਰ ਮੁਲਾਜ਼ਮਾਂ ਨੂੰ ਦੇ। ਅੱਜ ਹਰ ਵਰਗ ਦੁਖੀ ਆ। ਕਿਸਾਨ ਤੁਸੀਂ ਦੇਖ ਲਿਓ ਵੀ ਕਿਆ ਹੋਇਆ ਸੰਭੂ ਬਾਰਡਰ ਤੇ, ਹਰਿਆਣੇ ਤੋਂ ਆ ਕੇ ਗੋਲੀਆਂ ਮਾਰ ਗਏ ਤੇ ਜਿਹੜੀ ਆਮ ਆਦਮੀ ਪਾਰਟੀ ਨੇ ਕੋਈ ਕਾਰਵਾਈ ਵੀ ਨਹੀਂ ਕਰੀ। ਕਿਸਾਨਾਂ ਨੂੰ ਕਹਦੇ ਤੁਹਾਨੂੰ ਖਰਾਬੇ ਦਾ 50,000 ਦੇਵਾਂਗੇ, ਦੇ ਆ 1 ਰੁਪਿਆ ਵੀ ਨਹੀਂ। ਸੋ ਲੋਕ ਨਾਰਾਜ਼ ਹੋ ਕੇ ਵਾਪਸ ਆਪਣੀ ਮਾਂ ਪਾਰਟੀ ਸ਼੍ਰੋਮਣੀ ਅਕਾਲੀ ਦਲ ਚ ਆ ਰਹੇ ਆ ਤੇ ਸ਼੍ਰੋਮਣੀ ਅਕਾਲੀ ਦਲ 13 ਸੀਟਾਂ ਜਿੱਤ ਕੇ ਵੱਡੀ ਜਿੱਤ ਪ੍ਰਾਪਤ ਕਰੂਗੀ। ਤੁਸੀਂ ਦੇਖੋ 46 ਡਿਗਰੀ ਟੈਂਪਰੇਚਰ 'ਚ ਹਜ਼ਾਰ ਹਜ਼ਾਰ ਬੰਦਾ ਮੇਰਾ ਇੰਤਜ਼ਾਰ ਕਰਦਾ, ਵੇਟ ਕਰਦਾ ਆ। ਦੂਸਰੇ ਪਾਸੇ ਉਹਨਾਂ ਦੀ ਮੀਟਿੰਗਾਂ ਹੁੰਦੀਆਂ 50-50 ਬੰਦਿਆਂ ਦੀ। ਸੋ ਪੰਜਾਬ ਦੇ ਲੋਕਾਂ ਨੇ ਮਾਈਂਡ ਬਣਾ ਲਿਆ, ਅਮਨ ਸ਼ਾਂਤੀ ਤੇ ਭਾਈਚਾਰਕ ਸਾਂਝ ਵਾਸਤੇ, ਪੰਜਾਬ ਦੀ ਤਰੱਕੀ ਤੇ ਉੱਨਤੀ ਵਾਸਤੇ, ਪੰਜਾਬ ਦੇ ਨੌਜਵਾਨਾਂ ਨੂੰ ਰੁਜ਼ਗਾਰ ਦੇਣ ਵਾਸਤੇ, ਪੰਜਾਬ ਦੇ ਹਰ ਗਰੀਬ ਦੀ, ਕਿਸਾਨ ਦੀ, ਮਜ਼ਦੂਰ ਦੀ ਭਲਾਈ ਵਾਸਤੇ ਸ਼੍ਰੋਮਣੀ ਅਕਾਲੀ ਦਲ ਨੂੰ ਇਸ ਵਾਰ ਪੰਜਾਬੀ ਜਿਹੜਾ ਤਕੜਾ ਕਰਨਗੇ।
ਚਲੋ, ਬਹੁਤ ਬਹੁਤ ਧੰਨਵਾਦ ਸ਼ਰਮਾ ਸਾਹਿਬ ਸਾਡੇ ਨਾਲ ਗੱਲਬਾਤ ਕਰਨ ਦੇ ਲਈ। ਸੋ ਇਹ ਸਨ NK ਸ਼ਰਮਾ, ਉਮੀਦਵਾਰ ਪਟਿਆਲਾ ਤੋਂ ਸ਼੍ਰੋਮਣੀ ਅਕਾਲੀ ਦਲ ਦੇ, ਜਿਨ੍ਹਾਂ ਦਾ ਜਿੱਤ ਦਾ ਦਾਅਵਾ ਕੀਤਾ ਔਰ ਇਹਨਾਂ ਦਾ ਦਾਅਵਾ ਹੈ ਕਿ ਲੋਕ ਸਾਰੇ ਹੀ ਐਕਸਪੈਰੀਮੈਂਟ ਕਰਕੇ ਦੇਖ ਚੁੱਕੇ ਨੇ, ਸਾਰੀਆਂ ਹੀ ਪਾਰਟੀਆਂ ਦੇ ਰਿਪੋਰਟ ਕਾਰਡ ਨੇ ਜਿਹੜੇ ਉਹ ਲੋਕਾਂ ਦੀ ਕਚਹਿਰੀ ਦੇ ਵਿੱਚ ਨੇ। ਹੁਣ ਲੋਕ ਉਸ ਰਿਪੋਰਟ ਕਾਰਡ ਦਾ ਆਂਕਲਨ ਕਰਨਗੇ, ਉਸ ਤੋਂ ਬਾਅਦ ਜਿਹੜੀਆਂ ਵੋਟਾਂ ਪਾਣਗੇ। ਵੱਡੀਆਂ ਵੱਡੀਆਂ ਰੈਲੀਆਂ ਨਾਲ ਕੁਝ ਨਹੀਂ ਹੁੰਦਾ, ਬੰਦੇ ਦੀ ਕਾਰਗੁਜ਼ਾਰੀ ਤੇ ਕਿਰਦਾਰ, ਇਹ ਦੋ ਚੀਜ਼ਾਂ ਤੇ ਚੋਣ ਲੜ ਰਹੇ ਨੇ NK ਸ਼ਰਮਾ। ਕਿਰਦਾਰ ਤੇ ਕਾਰਗੁਜ਼ਾਰੀ, ਉਹ ਦੋ ਚੀਜ਼ਾਂ ਤੇ ਕਹਿੰਦੇ ਮੈਨੂੰ ਵੋਟ ਪਏਗੀ ਔਰ ਮੈਂ ਪਟਿਆਲਾ ਤੋਂ ਜਿੱਤ ਹਾਸਲ ਕਰਾਂਗਾ। ਇਹ ਬਾਕੀ ਪਟਿਆਲਾ ਦੀ ਜਨਤਾ ਤੈਅ ਕਰੇਗੀ ਕਿ ਕੌਣ ਪਟਿਆਲੇ ਤੋਂ ਮੈਂਬਰ ਪਾਰਲੀਮੈਂਟ ਬਣਦਾ। ਦੇਸ਼ ਦੁਨੀਆ ਦੀ ਬਾਕੀ ਖਬਰਾਂ ਲਈ ਬਣੇ ਰਹੋ PTC news ਦੇ ਨਾਲ। ਧੰਨਵਾਦ।